ਹੈਲੋ, ਮੇਰਾ ਨਾਂ ਡੈਨੀ ਹੈ। ਮੈਂ ਸਨੀ ਟਾਊਨ, ਕੈਲੀਫੋਰਨੀਆ ਵਿੱਚ ਇੱਕ ਰੀਜਨਲ ਸੈਂਟਰ ਵਿਖੇ ਕੋਆਰਡੀਨੇਟਰ ਹਾਂ। ਹੁਣ ਤੱਕ ਤੁਹਾਨੂੰ Individual Program Plan ਗਾਈਡ ਦੀ ਵਰਤੋਂ ਕਰਨ ਬਾਰੇ ਸਿਖਲਾਈ ਸੈਸ਼ਨ ਦਿੱਤੇ ਗਏ ਹੋਣਗੇ। ਪਹਿਲੀ ਨਜ਼ਰ ਵਿੱਚ ਗਾਈਡ ਤੁਹਾਡੇ ਤੋਂ ਕੁਝ ਬਹੁਤ ਹੀ ਨਿੱਜੀ ਸਵਾਲ ਪੁੱਛਦੀ ਹੈ। ਇਹ ਸੱਚ ਹੈ। ਹਾਲਾਂਕਿ ਜਿਨ੍ਹਾਂ ਲੋਕਾਂ ਦਾ ਅਸੀਂ ਸਮਰਥਨ ਕਰਦੇ ਹਾਂ, ਉਹਨਾਂ ਲਈ I P P ਵਰਕਬੁੱਕ ਸਤਿਕਾਰ ਨਾਲ ਡੂੰਘਾਈ ਨਾਲ ਖੋਜਣ ਲਈ ਤਿਆਰ ਕੀਤੀ ਗਈ ਹੈ, ਉਹਨਾਂ ਦੇ ਵਿਅਕਤੀਗਤ ਟੀਚਿਆਂ ਅਤੇ ਲੋੜੀਂਦੇ ਨਤੀਜਿਆਂ ਬਾਰੇ ਸਮਝ ਪ੍ਰਾਪਤ ਕਰਨ ਲਈ। ਇਹ ਮਦਦ ਕਰਦੀ ਹੈ ਸਹਾਇਤਾਵਾਂ ਦੀ ਪੜਚੋਲ ਕਰਨ ਲਈ। ਆਓ ਵਿੰਨੀ ਨੂੰ ਮਿਲਦੇ ਹਾਂ, ਜੋ ਇੱਕ ਸਰਵਿਸ ਕੋਆਰਡੀਨੇਟਰ ਹੈ, ਇਹ ਦੇਖਣ ਲਈ ਕਿ ਇਹ I P P guide ਉਸ ਨੂੰ ਆਉਣ ਵਾਲੀ I P P meeting ਲਈ ਤਿਆਰ ਕਰਨ ਵਿੱਚ ਕਿਵੇਂ ਮਦਦ ਕਰਦੀ ਹੈ।
ਹੈਲੋ ਇਜ਼ਾਬੇਲ, ਰੀਜਨਲ ਸੈਂਟਰ ਤੋਂ ਮੈਂ ਵਿਨੀ ਬੋਲ ਰਿਹਾ ਹਾਂ। ਮੈਂ ਕੱਲ੍ਹ ਲਈ ਸੋਫੀਆ ਦੀ I P P meeting ਦੀ ਪੁਸ਼ਟੀ ਕਰਨ ਲਈ ਕਾਲ ਕੀਤਾ ਹੈ।
ਇਹ ਨਿਰਭਰ ਕਰਦਾ ਹੈ ਕਿ ਕੀ ਸੋਫੀਆ ਕੱਲ੍ਹ ਤੱਕ ਆਪਣੇ ਕਮਰੇ 'ਚੋਂ ਬਾਹਰ ਆਵੇਗੀ।
ਓਹ, ਕੀ ਉਹ ਬਿਮਾਰ ਹੈ?
ਇਸ ਤੋਂ ਵੀ ਮਾੜਾ, ਉਹ ਗੁੱਸੇ ਵਿੱਚ ਹੈ ਅਤੇ ਇੱਕ ਜਾਸੂਸ ਬਣਨ ਲਈ ਪੈਰਿਸ ਜਾਣਾ ਚਾਹੁੰਦੀ ਹੈ। ਪਤਾ ਨਹੀਂ ਉਹ ਏਦਾਂ ਕਿਉਂ ਕਰ ਰਹੀ ਹੈ।
ਓਹ, ਕਿਉਂਕਿ ਹੁਣ ਉਹ ਪੂਰੀ ਤਰ੍ਹਾਂ ਇੱਕ ਟੀਨੇਜਰ ਹੈ। <laughs> ਕੋਈ ਸਮੱਸਿਆ ਨਹੀਂ। ਚੌਦਾਂ ਸਾਲ ਦੀ ਉਮਰ ਵਿੱਚ ਮੈਂ ਵੀ ਇੱਦਾਂ ਹੀ ਸੀ।
ਓਹ, ਤੁਹਾਡੀ ਮਾਂ ਨੇ ਇਹਨੂੰ ਕਿਵੇਂ ਸੰਭਾਲਿਆ?
ਸੱਚ ਕਹਾਂ, ਮੇਰੀ ਮਾਂ ਤਾਂ ਇੱਕ ਸੰਤ ਬਣ ਸਕਦੀ ਹੈ। ਮੈਨੂੰ ਜਾਣਾ ਪਵੇਗਾ, ਪਰ ਮੈਂ ਤੁਹਾਨੂੰ ਕੱਲ੍ਹ ਮਿਲਾਂਗਾ। ਵੈਸੇ ਸੋਫੀਆ ਨੂੰ ਕਹਿਣਾ ਕਿ ਪੈਰਿਸ ਇੰਨਾ ਵੀ ਚੰਗਾ ਨਹੀਂ ਹੈ।
ਪੈਰਿਸ ਵਿੱਚ ਕੀ ਹੋ ਰਿਹਾ ਹੈ?
ਓਹ, ਜਿਨ੍ਹਾਂ ਲੋਕਾਂ ਦਾ ਮੈਂ ਸਮਰਥਨ ਕਰਦਾ, ਉਹਨਾਂ ਵਿੱਚੋਂ ਇੱਕ ਨੇ ਆਪਣੀ ਮੰਮੀ ਨੂੰ ਦੱਸਿਆ ਕਿ ਉਹ ਪੈਰਿਸ ਜਾ ਕੇ ਜਾਸੂਸ ਬਣਨਾ ਚਾਹੁੰਦੀ ਹੈ।
ਪੈਰਿਸ? ਇਹ ਤਾਂ ਇੱਕ ਬਹੁਤ ਵੱਡਾ ਕਦਮ ਹੈ।
ਹਾਂ, ਅਸਲ ਵਿੱਚ ਉਹ ਪੈਰਿਸ ਨਹੀਂ ਜਾਣਾ ਚਾਹੁੰਦੀ। ਪਰ ਡੈਨੀ, ਅਸੀਂ ਕੀ ਕਰਦੇ ਹਾਂ ਜਦੋਂ ਕੋਈ ਉਹ ਮੰਗਦਾ ਹੈ ਜੋ ਅਸੀਂ ਨਹੀਂ ਦੇ ਸਕਦੇ?
ਮੈਂ ਹਮੇਸ਼ਾ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰਦੀ ਹਾਂ ਕਿ ਉਹਨਾਂ ਨੂੰ ਇਹ ਚੀਜ਼ ਕਿਉਂ ਚਾਹੀਦੀ ਹੈ। ਸਾਨੂੰ ਪਤਾ ਹੈ ਅਸੀਂ ਸੋਫੀਆ ਨੂੰ ਪੈਰਿਸ ਭੇਜਣ ਲਈ ਫੰਡ ਨਹੀਂ ਦੇ ਸਕਦੇ, ਪਰ ਜੇ ਅਸੀਂ ਪੁੱਛਦੇ ਹਾਂ, ਤੁਸੀਂ ਦੂਰ ਕਿਉਂ ਜਾਣਾ ਚਾਹੁੰਦੇ ਹੋ, ਮੈਂ ਸ਼ਰਤ ਲਗਾਉਂਦੀ ਹਾਂ ਕਿ ਉਸ ਦੇ ਜਵਾਬ ਸੁਣ ਕੇ ਹੈਰਾਨ ਹੋਵੋਗੇ। ਉਦਾਹਰਣ ਵਜੋਂ, ਮੈਂ ਇੱਕ ਐਸੇ ਵਿਅਕਤੀ ਦਾ ਸਮਰਥਨ ਕੀਤਾ ਜੋ ਆਈਸਲੈਂਡ ਜਾਣਾ ਚਾਹੁੰਦਾ ਸੀ। ਜਦੋਂ ਵੀ ਮੈਂ ਉਸ ਨਾਲ ਗੱਲ ਕਰਦੀ, ਉਹ ਕਹਿੰਦਾ ਕਿ ਉਹ ਆਈਸਲੈਂਡ ਜਾਣਾ ਚਾਹੁੰਦਾ ਹੈ। ਤਾਂ ਇੱਕ ਦਿਨ ਮੈਂ ਉਸ ਨੂੰ ਪੁੱਛਿਆ, ਤੁਸੀਂ ਆਈਸਲੈਂਡ ਕਿਉਂ ਜਾਣਾ ਚਾਹੁੰਦੇ ਹੋ? ਤੇ ਉਹਨੇ ਜਵਾਬ ਦਿੱਤਾ,
ਕਿਉਂਕਿ ਮੈਨੂੰ ਉਦੋਂ ਤੱਕ ਨੀਂਦ ਨਹੀਂ ਆਉਂਦੀ ਜਦੋਂ ਤੱਕ ਠੰਡ ਨਾ ਹੋਵੇ, ਅਤੇ ਆਈਸਲੈਂਡ ਤੋਂ ਠੰਡਾ ਕੀ ਹੈ?
ਹਾਂ, ਤਾਂ ਤੁਸੀਂ ਕਹਿ ਰਹੇ ਹੋ ਕਿ ਉਹ ਅਸਲ ਵਿੱਚ ਆਈਸਲੈਂਡ ਨਹੀਂ ਜਾਣਾ ਚਾਹੁੰਦਾ ਸੀ, ਸਿਰਫ ਆਪਣੇ ਅਪਾਰਟਮੈਂਟ ਵਿੱਚ ਆਰਾਮ ਨਾਲ ਸੌਣਾ ਚਾਹੁੰਦਾ ਸੀ। ਇਹ ਤਾਂ ਵਧੀਆ ਹੈ।
ਆਪਣੀਆਂ ਇੱਛਾਵਾਂ ਤੇ ਜ਼ਰੂਰਤਾਂ ਨੂੰ ਸੰਚਾਰ ਕਰਨਾ ਕਿਸੇ ਲਈ ਵੀ ਮੁਸ਼ਕਿਲ ਹੋ ਸਕਦਾ ਹੈ। ਤੁਸੀਂ ਕਿੰਨੀ ਵਾਰ ਅਜਿਹੇ ਵਿਅਕਤੀ ਨੂੰ ਮਿਲੇ ਹੋ ਜੋ ਪਰੇਸ਼ਾਨ ਦਿਸਦਾ ਹੈ ਪਰ ਕਹਿੰਦਾ ਹੈ ਕਿ ਉਹ ਠੀਕ ਹੈ? ਇਸ ਲਈ ਉਹਨਾਂ ਨੂੰ I P P guide ਭੇਜਦੇ ਹਾਂ ਅਸੀਂ, ਤਾਂ ਜੋ ਉਹ ਸਾਡੇ ਉੱਥੇ ਪਹੁੰਚਣ ਤੋਂ ਪਹਿਲਾਂ ਹੀ ਕੁਝ ਪਤਾ ਲਗਾ ਸਕਣ।
ਤਾਂ ਇਹ ਪੁੱਛ ਕੇ ਤੁਹਾਡਾ ਸਭ ਤੋਂ ਵਧੀਆ ਦਿਨ ਕਿਹੋ ਜਿਹਾ ਹੁੰਦਾ ਹੈ, ਇਹ ਕਿਸੇ ਕਿਸਮ ਦੇ ਅਹਿਸਾਸ ਵੱਲ ਲੈ ਜਾ ਸਕਦਾ ਹੈ? ਮੈਂ ਸਮਝ ਗਿਆ।
ਹਮੇਸ਼ਾ ਨਹੀਂ, ਪਰ ਕਈ ਵਾਰ ਸਭ ਤੋਂ ਗੁੰਝਲਦਾਰ ਸਮੱਸਿਆਵਾਂ ਨੂੰ ਮਦਦਗਾਰ ਜਾਣਕਾਰੀ ਤੱਕ ਸੀਮਤ ਕੀਤਾ ਜਾ ਸਕਦਾ ਹੈ। ਮੈਂ ਤੁਹਾਨੂੰ ਇਹ ਪੁੱਛਦੀ ਹਾਂ, ਤੁਹਾਡਾ ਸਭ ਤੋਂ ਵਧੀਆ ਦਿਨ ਕਿਹੋ ਜਿਹਾ ਹੁੰਦਾ ਹੈ?
ਕੀ ਮੇਰਾ? ਖੈਰ, ਮੇਰੇ ਮੁਤਾਬਿਕ ਇਹ ਪਰਿਵਾਰਾਂ ਅਤੇ ਸਹਿਕਰਮੀਆਂ ਨਾਲ ਮਿਲਣਾ ਅਤੇ ਸਮਰਥਿਤ ਆਦਮੀ ਦੀ ਮਦਦ ਕਰਨਾ ਹੈ ਜੋ ਉਹ ਚਾਹੁੰਦਾ ਹੈ।
ਤਾਂ ਤੁਹਾਡੇ ਲਈ ਲੋਕਾਂ ਦਾ ਸਮਰਥਨ ਕਰਨਾ ਮਹੱਤਵਪੂਰਨ ਹੈ?
ਹਾਂ, ਮੈਂ ਛੇ ਭੈਣਾਂ ਅਤੇ ਇੱਕ ਇਕੱਲੀ ਮਾਂ ਨਾਲ ਵੱਡਾ ਹੋਇਆ। ਜਾਣਦਾ ਕਿ ਇੱਕ ਦੂਜੇ ਦਾ ਸਮਰਥਨ ਕਰਨਾ ਕਿਹੋ ਜਿਹਾ ਹੁੰਦਾ ਹੈ, ਪਰ ਫਿਰ ਵੀ ਇਕੱਲਾ ਮਹਿਸੂਸ ਹੁੰਦਾ ਹੈ।
ਤੁਸੀਂ ਇਕੱਲਾ ਮਹਿਸੂਸ ਕੀਤਾ?
ਕੱਲਾ ਨਹੀਂ, ਪਰ ਕਿਸੇ ਨੇ ਮੈਨੂੰ ਸੁਣਿਆ ਨਹੀਂ। ਮੈਂ ਪਰਿਵਾਰ ਵਿੱਚ ਸਭ ਤੋਂ ਛੋਟਾ ਸੀ। ਮੈਂ ਜਲਦੀ ਸਿੱਖ ਗਿਆ ਕਿ ਕਦੋਂ ਗੱਲ ਕਰਨੀ ਹੈ ਅਤੇ ਕਦੋਂ ਨਹੀਂ।
ਮੈਂ ਸਮਝਦੀ ਹਾਂ। ਅਤੇ ਤੁਹਾਨੂੰ ਕਦੋਂ ਲੱਗਾ ਕਿ ਤੁਹਾਨੂੰ ਸੁਣਿਆ ਗਿਆ?
ਜਦੋਂ ਮੈਂ ਨਿਊਯਾਰਕ ਤੋਂ ਬਾਹਰ ਨਿਕਲਿਆ, ਮੇਰਾ ਉੱਥੇ ਦਮ ਘੁੱਟ ਰਿਹਾ ਸੀ। ਮੇਰੇ ਬਾਰੇ ਲੋਕਾਂ ਦੀ ਸੋਚ ਚੰਗੀ ਨਹੀਂ ਸੀ। ਮੈਂ ਸੁਤੰਤਰ ਹੋ ਕੇ ਰਹਿਣਾ ਚਾਹੁੰਦਾ ਸੀ। ਸੋ ਮੈਂ ਕੈਲੀਫੋਰਨੀਆ ਚਲਾ ਗਿਆ ਅਤੇ ਰੋਬਿਨ ਨੂੰ ਮਿਲਿਆ।
ਹਾਂ, ਤੇ ਤੁਹਾਡਾ ਕੈਲੀਫੋਰਨੀਆ ਜਾਣਾ ਜ਼ਰੂਰੀ ਸੀ ਕਿਉਂਕਿ ਇਸ ਨੇ ਤੁਹਾਨੂੰ ਇੱਕ ਸੁਰੱਖਿਅਤ ਭਾਈਚਾਰਾ ਤੇ ਦੁਨੀਆ ਵਿੱਚ ਤੁਹਾਡੀ ਜਗ੍ਹਾ ਲੱਭਣ ਵਿੱਚ ਮਦਦ ਕੀਤੀ।
ਹਾਂ, ਤੁਸੀਂ ਸਮਝ ਗਏ। ਅਤੇ ਹੁਣ ਮੈਂ ਚਾਹੁੰਦਾ ਹਾਂ ਕਿ ਦੂਜਿਆਂ ਨੂੰ ਵੀ ਇਹ ਮਿਲੇ।
ਤੁਸੀਂ ਕਿਵੇਂ ਸੰਭਵ ਬਣਾਉਂਦੇ ਹੋ?
ਉਹਨਾਂ ਦਾ ਸਮਰਥਨ ਕਰਕੇ, ਉਹਨਾਂ ਨੂੰ ਨਾ ਸਿਰਫ ਖੁੱਲ੍ਹ ਕੇ ਬੋਲਣ ਲਈ, ਸਗੋਂ ਸਾਨੂੰ ਇਹ ਦੱਸਣ ਲਈ ਕਿ ਉਹਨਾਂ ਨੂੰ ਕੀ ਚਾਹੀਦਾ ਹੈ, ਜੋ ਵੱਡੇ ਹੁੰਦੇ ਹੋਏ ਮੇਰੇ ਕੋਲ ਨਹੀਂ ਸੀ।
ਹਾਂ, ਤੇ ਜੇ ਉਹ ਨਹੀਂ ਜਾਣਦੇ ਕਿ ਉਹਨਾਂ ਨੂੰ ਕੀ ਚਾਹੀਦਾ ਹੈ ਤਾਂ?
ਤਾਂ ਤੁਸੀਂ ਸਵਾਲ ਪੁੱਛਦੇ ਰਹਿੰਦੇ ਹੋ, ਡੂੰਘਾਈ ਨਾਲ ਖੋਜ ਕਰਦੇ ਹੋ ਅਤੇ ਆਈ ਪੀ ਪੀ ਵਰਕਬੁੱਕ ਦੀ ਵਰਤੋਂ ਕਰਦੇ ਹੋ, ਜੋ ਬਿਲਕੁਲ ਇਹੀ ਕਾਰਨ ਲਈ ਤਿਆਰ ਕੀਤੀ ਗਈ ਹੈ। ਤੁਸੀਂ ਜਾਣਦੇ ਹੋ ਡੈਨੀ, ਮੈਨੂੰ ਪਸੰਦ ਨਹੀਂ ਜਦੋਂ ਤੁਸੀਂ ਇਹ ਕਰਦੇ ਹੋ।
ਕੀ ਕਰਦੀ ਹਾਂ? ਸੁਣੋ, ਤਾਂ ਜੋ ਮੈਂ ਸੁਣਿਆ ਉਸ ਤੇ ਅਮਲ ਕਰੋ।
ਬਿਲਕੁਲ। ਅੱਜ ਤੁਸੀਂ ਮੈਨੂੰ ਦੁਬਾਰਾ ਪ੍ਰਭਾਵਿਤ ਕੀਤਾ। ਮੈਂ ਤੁਹਾਡਾ ਸਤਿਕਾਰ ਕਰਦਾ ਹਾਂ।
ਤੁਹਾਡੇ ਵੱਲ ਵਾਪਸ ਆਉਂਦੇ ਹੋਏ,
ਇਜ਼ਾਬੇਲ, ਮੈਂ ਵਿਨੀ। ਮੈਨੂੰ ਲੱਗਦਾ ਹੈ ਮੇਰੇ ਕੋਲ ਸਾਡੀ ਪੈਰਿਸ ਸਮੱਸਿਆ ਦਾ ਹੱਲ ਹੈ।
ਅੱਜ ਵਿਨੀ ਨੂੰ ਪਤਾ ਚੱਲਿਆ ਕਿ ਜਿਨ੍ਹਾਂ ਲੋਕਾਂ ਦਾ ਅਸੀਂ ਸਮਰਥਨ ਕਰਦੇ ਹਾਂ, ਉਹਨਾਂ ਲਈ ਆਈਪੀਪੀ ਗਾਈਡ ਵਿੱਚ ਇੱਕ ਵਰਕਬੁੱਕ ਸ਼ਾਮਲ ਹੈ ਜੋ ਸਵਾਲ ਪੁੱਛਣ ਅਤੇ ਡੂੰਘਾਈ ਨਾਲ ਖੋਜ ਕਰਨ ਲਈ ਤਿਆਰ ਕੀਤੀ ਹੈ, ਉਹਨਾਂ ਦੀਆਂ ਜ਼ਰੂਰਤਾਂ ਤੇ ਟੀਚਿਆਂ ਨੂੰ ਪ੍ਰਗਟ ਕਰਨ ਲਈ। ਪਰ ਇਹ ਸਿਰਫ ਸਵਾਲ ਪੁੱਛਣ ਬਾਰੇ ਨਹੀਂ ਹੈ, ਬਲਕਿ ਇਹ ਸੱਚਮੁੱਚ ਸੁਣਨ ਅਤੇ ਉਸ ਤੇ ਅਮਲ ਕਰਨ ਬਾਰੇ ਹੈ। ਯਾਦ ਰੱਖੋ, ਵਿਅਕਤੀ ਕੇਂਦਰਿਤ ਯੋਜਨਾਬੰਦੀ ਬਿਹਤਰ ਕਾਗਜ਼ੀ ਕਾਰਵਾਈ ਬਣਾਉਣ ਬਾਰੇ ਨਹੀਂ ਹੈ, ਇਹ ਬਿਹਤਰ ਜੀਵਨ ਬਣਾਉਣ ਵਿੱਚ ਮਦਦ ਕਰਨ ਬਾਰੇ ਹੈ।